ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਦੇ ਹੋ ਕਿ ਨਹੀਂ ਮੰਨਦੇ?
ਜੇ ਅਸੀਂ ਪ੍ਰਧਾਨ ਬਣਦੇ ਹੁੰਦੇ ਫਿਰ ਅਸੀਂ ਉਹਦੇ ਨਾਲ ਹੀ ਰਹਿੰਦੇ। ਦੇਖੋ, ਮੈਨੂੰ ਇਹ ਵਿਸ਼ਵਾਸ ਹੈ ਕਿ ਇੱਕ ਨਾ ਇੱਕ ਦਿਨ ਉਹਨਾਂ ਨੂੰ ਕੰਪਰੋਮਾਈਜ਼ ਕਰਨਾ ਪੈਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਦੇਖੋ, ਜੇ ਤੁਹਾਡੀ ਘਰ 'ਚ ਲੜਾਈ ਹੋਵੇ ਨਾ, ਤੁਸੀਂ ਇੱਕ ਲੱਖ ਭਾਂਡੇ ਨਹੀਂ ਵੰਡ ਲੈਣੇ ਹੁੰਦੇ। ਪਹਿਲਾਂ ਤੁਸੀਂ ਗੱਲ ਕਰਦੇ ਹੋ ਤੁਹਾਡਾ ਘਰ ਠੀਕ ਹੋ ਜਾਵੇ। ਮੈਂ ਤਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕਿਹਾ ਵੀ ਅਸੀਂ ਬਹੁਤ ਵਾਰੀ ਮੀਟਿੰਗਾਂ ਕੀਤੀਆਂ, ਬਹੁਤ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਬੁਲਾਇਆ ਵੀ, ਅਸੀਂ ਸਾਰਿਆਂ ਨੇ ਕਿਹਾ ਵੀ ਪ੍ਰਧਾਨ ਸਾਹਿਬ ਤੁਸੀਂ ਛੱਡ ਦਿਓ, ਕਿਸੇ ਨੂੰ ਬਣਾ ਦਿਓ, ਪੰਜ ਬੰਦੇ ਬਣਾ ਦਿਓ, ਇੱਕ ਬੰਦਾ ਬਣਾ ਦਿਓ, ਪਰ ਉਹ ਨਹੀਂ ਆਏ। ਇਹ ਗੱਲ ਪ੍ਰੋਲੋਂਗ ਹੁੰਦੀ ਗਈ। 2.5 ਸਾਲ ਦੇ ਵਿੱਚ ਆਲਮੋਸਟ 1 ਲੱਖ ਕਰੋੜ ਰੁਪਇਆ ਕਰਜ਼ਾ ਲੈ ਲਿਆ। ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਆਉਣ ਵਾਲੇ 2.5 ਸਾਲ ਨੇ ਉਹਦੇ 'ਚ ਅਸੀਂ 2.25 ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲਵਾਂਗੇ। ਜਿੰਨਾ ਕਰਜ਼ਾ 2.75 ਲੱਖ ਪਹਿਲਾਂ ਸੀ, ਇਹਦਾ ਮਤਲਬ ਉਹਦੇ ਨੇੜੇ ਤੇੜੇ ਜਿਹੜਾ 70 ਸਾਲ 'ਚ ਕਰਜ਼ਾ ਲਿਆ, ਉਹਦਾ ਕਰਜ਼ਾ ਇਹ 5 ਸਾਲ ਦੇ ਵਿੱਚ ਪੂਰਾ ਕਰ ਜਾਣਗੇ। ਔਰ ਜੋ ਹਾਲਾਤ ਹੋ ਰਹੇ ਨੇ, ਅੱਜ ਕੋਈ ਡਿਵੈਲਪਮੈਂਟ ਦੀ ਗੱਲ ਚੱਲ ਰਹੀ ਹੈ, ਅੱਜ ਕੋਈ ਕੰਮ ਦੀ ਗੱਲ ਚੱਲ ਰਹੀ ਹੈ? ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ। ਮੈਂ ਇਹ ਗੱਲ ਐਡਮਿਟ ਕਰਦਾ ਕਿ ਸਾਡੀ ਸਰਕਾਰ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਹੋਏ ਸੀ, ਯਾਦਗਾਰਾਂ ਬਣੀਆਂ, ਡਿਵੈਲਪਮੈਂਟ ਹੋਈ, ਸੜਕਾਂ ਬਣੀਆਂ, ਬਿਜਲੀ ਬਣੀ, ਬਹੁਤ। ਔਰ ਇਹ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਠੀਕ ਸੀ ਕਿ ਸਾਡੀ 27 ਸਾਲ ਸਰਕਾਰ ਚੱਲੂ, 27 ਦੇ ਵਿੱਚ 30 ਸਰਕਾਰ ਚੱਲ ਸਕਦੀ ਸੀ। ਪਰ ਆਹ ਜਿਹੜੀਆਂ ਅਸੀਂ ਬਲੰਡਰ ਕਰਕੇ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਨੇ, ਜਿਹਦੇ ਕਰਕੇ ਅਸੀਂ 1 ਤਰੀਕ ਨੂੰ ਸ਼੍ਰੀ ਦਰਬਾਰ ਸਾਹਿਬ ਜਾ ਰਹੇ ਹਾਂ, ਉਹਨਾਂ ਗਲਤੀਆਂ ਕਰਕੇ ਅੱਜ ਸਾਰੀ ਸਜ਼ਾ ਭੁਗਤ ਰਹੇ ਹਾਂ। ਸਭ ਤੋਂ ਵੱਡੀ ਗੱਲ ਤੁਹਾਡਾ ਧਰਮ ਹੁੰਦਾ।
ਨੈਕਸਟ ਸਟੈਪ ਕੀ ਰਹੇਗਾ ਸਰ? ਇਕੱਠੇ ਹੋਵੋਗੇ ਕਿ ਪਲੇਟਫਾਰਮ ਤੇ ਕੋਈ, ਕਿਉਂਕਿ ਸ਼੍ਰੋਮਣੀ Akali Dal ਨੂੰ ਕਾਫੀ ਵੱਡਾ ਨੁਕਸਾਨ ਵੀ ਹੋ ਸਕਦਾ ਇਸ ਚੀਜ਼ ਦੇ ਨਾਲ, ਜਿਹੜਾ ਸਟੈਪ ਚੱਲ ਰਿਹਾ ਹੈਗਾ ਉਹ, ਜਾਂ ਪ੍ਰਧਾਨਗੀ ਦੇ ਜਾਂ ਪ੍ਰਧਾਨਗੀ ਦੇ ਇਸ਼ੂ ਦੇ ਉੱਤੇ ਹੀ ਕੋਈ ਰੇੜਕਾ ਇਹੋ ਜਿਹਾ ਹੋਊਗਾ ਕਿ ਸ਼੍ਰੋਮਣੀ Akali Dal ਨੂੰ ਬਚਾਇਆ ਜਾ ਸਕੇ?
ਧੜੇਬੰਦੀ ਕਰਕੇ ਵੀ ਅੱਗੇ ਇਲੈਕਸ਼ਨ ਆ ਰਹੀਆਂ ਪੰਚੀ।
ਮੈਨੂੰ ਤਾਂ ਮੂੰਹ ਦੇਖ ਲਿਆ, ਤੂੰ ਮੇਰੇ ਗੱਲ ਵੀ ਸਮਝ ਨਹੀਂ ਆਈ।
ਸਰ, ਮੈਂ ਕਿਹਾ ਕਿ ਇਸ ਦੇ ਉੱਤੇ, ਰੇੜਕੇ ਦੇ ਉੱਤੇ ਕੋਈ ਮੀਟਿੰਗ ਰੱਖੋਗੇ ਜਾਂ ਕੋਈ ਪ੍ਰਧਾਨਗੀ ਦੇ ਬਾਰੇ ਕੋਈ ਵਿਚਾਰ ਵਟਾਂਦਰਾ ਕਰੋਗੇ ਕੋਰ ਕਮੇਟੀ ਦੇ ਵਿੱਚ, ਕੁਛ ਇਸ ਤਰ੍ਹਾਂ ਦਾ ਕਿ ਸ਼੍ਰੋਮਣੀ Akali Dal ਕਿਵੇਂ ਬਚਾਇਆ ਜਾ ਸਕੇ?
ਕਹਿੰਦੇ ਜੀ ਸ਼੍ਰੋਮਣੀ ਅਕਾਲੀ ਨੁਕਸਾਨ ਹੋ ਸਕਦਾ ਹੈ, ਕਿ ਨੁਕਸਾਨ ਹੋ ਸਕਦਾ ਜੀ।
ਦੇਖੋ, ਮੈਨੂੰ ਇਹ ਵਿਸ਼ਵਾਸ ਹੈ ਕਿ ਇੱਕ ਨਾ ਇੱਕ ਦਿਨ ਉਹਨਾਂ ਨੂੰ ਕੰਪਰੋਮਾਈਜ਼ ਕਰਨਾ ਪੈਣਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ।
ਕਿਹਨਾਂ ਨੂੰ?
ਜੀ,
ਇੱਕ ਨਾ ਇੱਕ ਦਿਨ ਉਹਨਾਂ ਨੂੰ ਕੰਪਰੋਮਾਈਜ਼ ਕਰਨਾ ਪੈਣਾ, ਸਾਰੇ ਇਕੱਠੇ ਬਹਿਣਗੇ।
ਕਿਹੜੇ ਏਜੰਡੇ ਤੇ?
ਉਹ ਏਜੰਡਾ ਤਾਂ ਬਾਅਦ 'ਚ ਜਦੋਂ ਇਕੱਠੇ ਬੈਠਦੇ ਫਿਰ ਗੱਲ ਨਿਕਲਦੀ ਹੈ ਨਾ ਕੋਈ।
ਪ੍ਰਧਾਨ ਜੀ,
ਜੀ,
ਅਸੀਂ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ।
ਸਰ ਜੇ ਨਹੀਂ ਮੰਨਦੇ ਫਿਰ ਕੀ ਕਰੋਗੇ?
ਅਗਰ ਨਹੀਂ ਬੈਠਦੇ, ਆਪਣੀ ਜਿੱਦ ਤੇ ਅੜੇ ਰਹੇ।
ਫਿਰ ਅਸੀਂ ਤਾਂ ਆਪਣਾ ਕਰ ਹੀ ਰਹੇ ਹਾਂ, ਅਸੀਂ ਤਾਂ ਆਪਣਾ ਸੰਘਰਸ਼ ਕਰ ਹੀ ਰਹੇ ਹਾਂ ਨਾ। ਸਾਡੀ ਤਾਂ ਇੱਕੋ ਹੀ ਕੋਸ਼ਿਸ਼ ਹੈ, ਸਾਡੀ ਕੋਈ ਪ੍ਰਧਾਨ ਬਣਦੀ ਨਹੀਂ, ਸਾਡੀ ਕੋਈ ਇਲੈਕਸ਼ਨ ਲੜਨ ਦੀ ਨਹੀਂ, ਨਾ ਅਸੀਂ ਕੋਈ ਹੋਰ ਕੋਈ ਸ਼੍ਰੋਮਣੀ Akali Dal ਤੋਂ ਬਾਹਰ ਜਾਣ ਦੀ ਗੱਲ ਕਰਦੇ ਹਾਂ।
ਰਖੜਾ ਸਾਹਿਬ, ਵੱਡਾ ਸਵਾਲ ਹੈ।
ਇੱਕੋ ਹੀ ਗੱਲ ਹੈ ਕਿ ਸ਼੍ਰੋਮਣੀ Akali Dal ਨੂੰ ਤਕੜਾ ਕਿਵੇਂ ਕਰ ਸਕਦੇ ਹਾਂ। ਦੇਖੋ, ਰੀਜਨਲ ਪਾਰਟੀ ਹੈ, ਰੀਜਨਲ ਪਾਰਟੀ ਤੋਂ ਬਿਨਾਂ ਪੰਜਾਬ ਦਾ ਬਚਣਾ ਬਹੁਤ ਮੁਸ਼ਕਿਲ ਆ। ਆਪਾਂ ਬਾਰਡਰ ਸਟੇਟ ਹਾਂ।
ਰਖੜਾ ਸਾਹਿਬ, ਵੱਡਾ ਸਵਾਲ ਹੈ, ਜਿਹੜੇ ਪਾਰਟੀ ਤੋਂ ਛਾਂਗੇ ਗਏ ਬੰਦੇ ਆ, ਜਿਹੜੇ ਤੁਹਾਡੇ ਨਾਲ ਲੱਗ ਰਹੇ ਆ, ਜੇ ਤੁਸੀਂ ਤੁਹਾਡੀ ਉਹਨਾਂ ਨਾਲ ਕੋਲੈਬੋਰੇਸ਼ਨ ਹੋ ਜਾਂਦੀ ਹੈ, ਜਿਹੜੇ ਬੰਦੇ ਛਾਂਗੇ ਹੋਏ ਸੀ, ਕੀ ਉਹਨਾਂ ਲਈ ਸਟੈਂਡ ਲਓਗੇ ਦੁਬਾਰਾ ਤੁਸੀਂ?
ਤੁਸੀਂ ਮੇਰੇ ਤਾਂ ਛਾਂਗੇ ਨਹੀਂ ਪਤਾ ਕਿਹੜੇ ਕਿਹੜੇ ਛਾਂਗੇ ਹੋਏ ਨੇ।
ਵੱਡੇ ਬੰਦੇ ਆ ਜੀ ਬਹੁਤ, ਕਾਫੀ ਇਹੋ ਜਿਹੇ।
ਬੰਦੇ ਆ, ਕਈ ਚਿਹਰੇ ਆ ਜੇ ਆਪਾਂ ਢੀਂਡਸਾ ਸਾਹਿਬ ਦੀ ਗੱਲ ਕਰ ਲਈਏ ਜਾਂ ਕਿਸੇ ਹੋਰ ਦੀ ਗੱਲ ਕਰ ਲਈਏ,
ਇਹ ਇਹਨਾਂ ਗੱਲਾਂ ਟਾਈਮ ਤੇ ਪਤਾ ਲੱਗਦਾ। ਹਾਂਜੀ,
ਤੇ ਢੀਂਡਸਾ ਪਾਰਟੀ 'ਚ ਨੇ?
ਜੇ ਉਹਨਾਂ ਨੂੰ ਅਲੱਗ ਰੱਖ ਕੇ ਉਹ ਚੱਲਦੇ ਕਿ ਤੁਸੀਂ
ਨਹੀਂ, ਪਾਰਟੀ ਸਰਪ੍ਰਸਤ ਨੇ।
ਢੀਂਡਸਾ ਸਾਹਿਬ ਤਾਂ ਪਾਰਟੀ ਦੇ ਸਰਪ੍ਰਸਤ ਨੇ, ਸਾਡੇ ਵਿੱਚ ਨੇ।
ਪਟਿਆਲੇ ਦੀ ਵੀ ਵੱਡੀਆਂ ਕਈ ਹਸਤੀਆਂ ਸੀਗੀਆਂ ਜਿਨ੍ਹਾਂ ਨੂੰ ਕਈ ਅੱਖੋਂ ਓਹਲਾ ਕੀਤਾ ਗਿਆ ਹੈ ਨਾ Akali Dal ਵੱਲੋਂ, ਅੱਜ ਉਹ ਤੁਹਾਡੇ ਨਾਲ ਹੈ। ਕੱਲ ਨੂੰ ਜੇ ਤੁਹਾਡਾ ਆਪਸ ਦੇ ਵਿੱਚ ਉਹ ਹੁੰਦਾ, ਕੀ ਉਹਨਾਂ ਲਈ ਸਟੈਂਡ ਲਓਗੇ? ਮੇਰਾ ਸਵਾਲ ਇਹ ਹੈ।
ਨਹੀਂ, ਦੇਖੋ, ਇਹ ਤਾਂ ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਹੈ। ਜਿਹੜਾ ਬੰਦਾ ਸਾਡੇ ਨਾਲ ਅੱਜ ਜਾਂਦਾ ਆਉਂਦਾ ਹੈ, ਸਾਡਾ ਸਤਿਕਾਰ ਕਰਦਾ ਹੈ, ਉਹਦੇ ਲਈ ਸਟੈਂਡ ਲੈਣਾ ਸਾਡੀ ਡਿਊਟੀ ਨਹੀਂ ਬਣਦੀ, ਫਰਜ਼ ਬਣਦਾ।
ਰਖੜਾ ਸਾਹਿਬ,
ਰਖੜਾ ਸਾਹਿਬ, ਜਿਸ ਤਰ੍ਹਾਂ
ਰਖੜਾ ਸਾਹਿਬ, ਤੁਸੀਂ ਸੁਖਬੀਰ ਸਿੰਘ
ਇੱਕ ਗੱਲ ਦੱਸੋ ਜੀ
ਤੱਕੜੀ ਨੂੰ ਖੋਹਣ ਲਈ
ਬਾਦਲ ਨੂੰ ਪ੍ਰਧਾਨ ਮੰਨਦੇ ਹੋ ਕਿ ਨਹੀਂ ਮੰਨਦੇ ਜੀ?
ਪਹਿਲਾਂ, ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਬਾਗੀ ਹੋ
ਰਖੜਾ ਸਾਹਿਬ, ਰਖੜਾ ਸਾਹਿਬ, ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਦੇ ਹੋ ਕਿ ਨਹੀਂ ਮੰਨਦੇ ਜੀ?
ਇਹ ਹੋ ਚੁੱਕਿਆ, ਉਹ ਹੋ ਚੁੱਕਿਆ ਪਹਿਲਾਂ, ਉਹ ਹੋ ਚੁੱਕਿਆ ਪਹਿਲਾਂ ਹੈ।
ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਮੰਨਦੇ ਹੋ ਕਿ ਨਹੀਂ ਮੰਨਦੇ?
ਉਹ ਯਾਰ ਇਹਦਾ
ਜੇ ਅਸੀਂ ਪ੍ਰਧਾਨ ਬਣਦੇ ਹੁੰਦੇ ਫਿਰ ਅਸੀਂ ਉਹਦੇ ਨਾਲ ਹੀ ਰਹਿੰਦੇ।
ਠੀਕ ਹੈ ਜੀ, ਨਹੀਂ ਮੰਨਦੇ।
ਰਖੜਾ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ ਜੀ ਬਸ ਕਿ ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੱਕੜੀ ਤੋਂ ਉਲਟ ਜਾ ਕੇ ਪ੍ਰਚਾਰ ਕਰ ਰਹੇ ਨੇ, ਮਤਲਬ ਤੁਹਾਡੇ ਮੁਤਾਬਕ ਸੁਖਬੀਰ ਸਿੰਘ ਬਾਦਲ ਪਾਰਟੀ ਤੋਂ ਬਾਗੀ ਹੋ ਚੁੱਕੇ ਨੇ।
ਦੇਖੋ, ਇਹਦਾ ਕੋਈ ਦੋ ਰਾਏ ਨਹੀਂ। ਤੁਸੀਂ ਰੋਜ਼ ਅਖਬਾਰ 'ਚ ਨਹੀਂ ਪੜ੍ਹਦੇ?
ਨਹੀਂ, ਮੈਂ ਤੁਹਾਡੇ ਤੋਂ ਪੁੱਛ ਰਿਹਾ ਕਿ ਤੁਸੀਂ ਉਹਨਾਂ ਨੂੰ ਪ੍ਰਧਾਨ ਮਤਲਬ ਬਾਗੀ ਬਾਗੀ ਕਵਾਂਗੇ ਆਪਾਂ।
ਤੁਸੀਂ ਨਵੇਂ ਨਹੀਂ ਆਏ। ਪ੍ਰਧਾਨ ਸਾਹਿਬ ਨੇ ਕਿਹਾ ਨਹੀਂ ਕਿ ਆਪਾਂ ਬੀਐਸਪੀ ਦੀ ਉਸੇ ਕੈਂਡੀਡੇਟ ਦੀ ਮਦਦ ਕਰਨੀ ਹੈ?
ਮੈਂ ਤੁਹਾਡੀ ਉਹ ਤਾਂ ਹੋ ਗਿਆ ਜੀ ਠੀਕ, ਮਤਲਬ ਤੁਹਾਡੇ ਮੁਤਾਬਕ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ Akali Dal ਤੋਂ ਬਾਗੀ ਹੋ ਗਿਆ।
ਬਿਲਕੁਲ, ਇਹਦੇ ਕੋਈ ਦੋ ਰਾਏ ਹੀ ਨਹੀਂ ਗਿਆ। ਇਹਦੇ ਉਹ Akali Dal ਤੋਂ ਬਾਗੀ ਹੋ ਕੇ ਕਰ ਰਹੇ ਨੇ। ਬਿਲਕੁਲ, ਇਹਦੇ ਕੋਈ ਦੋ ਰਾਏ ਨਹੀਂ।
ਰਖੜਾ ਸਾਹਿਬ, ਜਿਸ ਤਰ੍ਹਾਂ ਤੱਕੜੀ ਦਾ ਨਿਸ਼ਾਨ ਖੋਹਣ ਨੂੰ ਲੈ ਕੇ ਚਾਰਾਜੋਈ ਦਿਖਾਈ ਦਿੱਤੀ ਹੈ, ਤਾਂ ਕਹਿ ਸਕਦੇ ਹਾਂ ਕਿ ਤੱਕੜੀ ਨੂੰ ਖੋਹਣ ਲਈ ਲੀਡਰਾਂ ਦੀ ਸਾਜ਼ਿਸ਼ਾਂ ਹੋਈਆਂ, ਸ਼ਿਕਾਇਤਾਂ ਹੋਣਗੀਆਂ।
ਦੇਖੋ, ਸਭ ਤੋਂ ਜਿਹੜਾ ਸਾਡਾ ਇੱਕ ਨੰਬਰ ਤੇ ਕੰਮ ਹੈ, ਉਹ ਗੁਰੂ ਮਹਾਰਾਜ ਦੇ ਅੱਗੇ ਜਾ ਕੇ ਨਤਮਸਤਕ ਹੋ ਕੇ ਅਕਾਲ ਤਖਤ ਤੋਂ ਮਾਫੀ ਮੰਗ ਕੇ ਫਿਰ ਸਾਡਾ ਕੰਮ ਸਾਰਾ ਸ਼ੁਰੂ ਹੋਣਾ। ਅਸਲ ਸਾਡੀ ਸ਼ੁਰੂਆਤ ਉੱਥੋਂ ਹੋਣੀ ਹੈ। ਕੀ ਕਰਨਾ ਹੈ, ਕੀ ਏਜੰਡਾ ਬਣਾਉਣਾ ਹੈ, ਕਿਹਨੂੰ ਪ੍ਰਧਾਨ ਬਣਾਉਣਾ,
ਪਰ ਤੁਹਾਡੇ
ਉਹ ਇੱਕ
ਰਖੜਾ ਸਾਹਿਬ
ਇਹ ਉਹ।
ਮਿੰਟ ਯਾਰ, ਗੱਲ ਪੂਰਾ ਕਰ ਲੈਣ ਦਿਓ ਯਾਰ, ਉਹ ਚੁੱਪ ਕਰ ਜਾ ਕਰੋ।
ਉਹਨਾਂ ਨੇ ਨਾ ਅੱਜ ਵੀ ਬਾਦਲ ਸਾਹਿਬ ਨਾਲ ਮਿਲੇ ਸੀ, ਉਹ ਇਹੀ ਕਹਿੰਦੇ ਸੀ ਵੀ ਪਹਿਲਾਂ ਨਹੀਂ ਬੋਲੇ ਕਿ ਅੱਜ ਵੀ ਜਿਹੜਾ ਤੁਸੀਂ ਮਾਫੀ ਮੰਗਣੀ, ਉਹ ਕਹਿੰਦੇ ਸੀ ਪਹਿਲਾਂ ਵੀ ਕਿਹਾ ਸੀ, ਝੁੰਡਾ ਕਮੇਟੀ ਤੇ ਵੀ ਉਹਨਾਂ ਕਿਹਾ ਵੀ ਪਹਿਲਾਂ ਕਿਉਂ ਨਹੀਂ ਬੋਲੇ। ਇਹਦੇ ਸੰਬੰਧ ਵਿੱਚ ਕਿੰਨੀਆਂ ਕੁ ਗੱਲਾਂ ਤੁਹਾਡੀਆਂ ਹੁੰਦੀਆਂ ਨੇ ਵੀ ਨਾ ਨਹੀਂ ਕਰਨੀਆਂ?
ਦੇਖੋ, ਜੇ ਤੁਹਾਡੀ ਘਰ 'ਚ ਲੜਾਈ ਹੋਵੇ ਨਾ, ਤੁਸੀਂ ਇੱਕ ਲੱਖ ਭਾਂਡੇ ਨਹੀਂ ਵੰਡ ਲੈਣੇ ਹੁੰਦੇ। ਪਹਿਲਾਂ ਤੁਸੀਂ ਗੱਲ ਕਰਦੇ ਹੋ ਸਾਡਾ ਘਰ ਠੀਕ ਹੋ ਜਾਵੇ। ਮੈਂ ਤਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕਿਹਾ ਵੀ ਅਸੀਂ ਬਹੁਤ ਵਾਰੀ ਮੀਟਿੰਗਾਂ ਕੀਤੀਆਂ, ਬਹੁਤ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਨੂੰ ਬੁਲਾਇਆ ਵੀ, ਅਸੀਂ ਸਾਰਿਆਂ ਨੇ ਕਿਹਾ ਵੀ ਪ੍ਰਧਾਨ ਸਾਹਿਬ ਤੁਸੀਂ ਛੱਡ ਦਿਓ, ਕਿਸੇ ਨੂੰ ਬਣਾ ਦਿਓ, ਪੰਜ ਬੰਦੇ ਬਣਾ ਦਿਓ, ਇੱਕ ਬੰਦਾ ਬਣਾ ਦਿਓ, ਪਰ ਉਹ ਨਹੀਂ ਆਏ। ਇਹ ਗੱਲ ਪ੍ਰੋਲੋਂਗ ਹੁੰਦੀ ਗਈ। ਅਸੀਂ ਮਾਫੀ ਕਿਹੜੀ ਗੱਲ ਦੀ ਮੰਗਣੀ ਹੈ? ਅਸੀਂ ਕੋਈ ਕ੍ਰਾਈਮ ਨਹੀਂ ਸੀ ਕੀਤਾ, ਅਸੀਂ ਕੋਈ ਬੇਅਦਬੀ ਨਹੀਂ ਸੀ ਕਰਵਾਈ। ਸਾਨੂੰ ਤਾਂ ਅਖਬਾਰ ਤੋਂ ਪਤਾ ਲੱਗਿਆ ਕਿ ਜੀ ਸਵੇਰੇ ਮਾਫੀ ਦੇਤੀ ਤੇ ਉੱਥੇ ਬੇਅਦਬੀ ਹੋ ਗਈ, ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਹੋਇਆ, ਅਪਮਾਨ ਹੋਇਆ।
ਅਪਮਾਨ।
ਸਾਡੀ ਡਿਊਟੀ ਬਣਦੀ ਸੀ ਉਦੋਂ ਅਸੀਂ ਵਿਰੋਧ 'ਚ ਬੋਲਦੇ, ਪਰ ਅਸੀਂ ਠੀਕ ਕਰਨ ਤੇ ਲੱਗੇ ਰਹੇ ਕਿ ਆਪਾਂ ਜਾਣਾ ਚਾਹੀਦਾ ਅਕਾਲ ਤਖਤ ਤੇ ਜਾਣਾ ਚਾਹੀਦਾ। ਮੈਂ ਇਕੱਲਾ ਬੰਦਾ ਸੀ ਜਿਹਨੇ ਕਿਹਾ ਜਾ ਕੇ ਵੀ ਆਪਾਂ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ।
ਜੇ ਉਦੋਂ 'ਚ ਹੁਣ ਅਸੀਂ ਮਾਫੀ ਮੰਗਦੇ ਹਾਂ ਕਿ ਅਸੀਂ ਚੁੱਪ ਰਹੇ ਹਾਂ, ਸਾਡਾ ਚੁੱਪ ਰਹਿਣਾ ਵੀ ਸਾਡਾ ਕਸੂਰ ਸੀ ਤੇ ਅਸੀਂ ਬੋਲਦੇ ਕਰਦੇ, ਪਰ ਸਾਡੀ ਸੀ ਕਿ ਜੇ ਪਾਰਟੀ ਦੇ ਵਿੱਚ ਇਕੱਠੇ ਰਹਿ ਕੇ ਉੱਥੇ ਅਸੀਂ ਮਾਫੀ ਮੰਗ ਲਈ ਚੰਗੀ ਗੱਲ ਹੈ, ਇਹਦੇ ਕਰਕੇ ਪ੍ਰੋਲੌਂਗ ਹੋਇਆ, ਪਰ ਉਹ ਸਾਡੀ ਨਾ ਸਿਰੇ ਚੜ੍ਹ ਸਕੀ। ਅੱਜ ਅਸੀਂ ਬਿਲਕੁਲ ਸਾਡੀ ਆ ਜਾਂਦੀ ਸੀ, ਫਿਰ ਅਸੀਂ ਮਨ ਬਣਾਇਆ ਕਿ ਅਕਾਲ ਤਖਤ ਸਾਹਿਬ ਤੇ ਜਿੰਨੀ ਆਪਣੀ ਗਲਤੀ ਹੈ ਆਪਾਂ ਉਹਦਾ ਅਹਿਸਾਸ ਕਰੀਏ, ਜੋ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਨਗੇ ਉਹ ਸਾਨੂੰ ਪ੍ਰਵਾਨ ਹੋਊਗਾ। ਸਾਨੂੰ ਪਾਰਟੀ ਚੋਂ ਕੱਢ ਦੇਣ, ਸਾਨੂੰ ਉਹ ਮੁੜ ਕੇ ਇਹ ਗੱਲ ਕਹਿਣ ਕਿ ਵੀ ਤੁਸੀਂ ਇਲੈਕਸ਼ਨ ਨਹੀਂ ਲੜਨੀ, ਸਾਨੂੰ ਉਹ ਕਹਿੰਦੇ ਵੀ ਤੁਸੀਂ ਆਹ ਕੰਮ ਨਹੀਂ ਕਰਨਾ, ਅਸੀਂ ਹਰ ਗੱਲ ਦੇ ਉੱਤੇ ਫੁੱਲ ਚੜਾਵਾਂਗੇ, ਜੋ ਵੀ ਉਹ ਕਹਿ ਦੇਣਗੇ ਉਹ ਗੱਲ ਤੇ। ਸੋ ਸਾਡੀ ਤਾਂ ਇੱਕੋ ਹੀ ਗੱਲ ਹੈ ਵੀ ਅਸੀਂ ਅਕਾਲ ਤਖਤ ਤੇ ਜਾਣ ਤੋਂ ਬਾਅਦ ਇਹ ਸ਼ੁਰੂਆਤ ਕਰਨੀ ਹੈ ਕਿ Akali Dal ਦੇ ਸੁਧਾਰ ਕਿਵੇਂ ਕਰਨਾ। ਸਾਡਾ ਮੇਨ ਮਕਸਦ ਇਹ ਹੈ।
ਪੂਰੇ Punjab 'ਚ ਜਾਓਗੇ ਜੀ?
ਸਾਡਾ ਕੀ ਹੋ ਗਿਆ,
ਅਕਾਲ ਤਖਤ ਸਾਹਿਬ ਦੇ ਅਰਦਾਸ ਕਰਨ ਤੋਂ ਬਾਅਦ ਪੂਰੇ Punjab 'ਚ ਜਾਓਗੇ ਕਿ?
ਸਾਰੇ ਜਾਵਾਂਗੇ, ਘਰ ਘਰ ਜਾਵਾਂਗੇ, ਤੁਹਾਡੇ ਕੋਲ ਵੀ ਆਵਾਂਗੇ, ਹਰ ਕੋਲ ਜਾ ਕੇ ਮਿੰਨਤ ਕਰਾਂਗੇ, ਭਾਈ ਤੁਸੀਂ ਸਾਡੀ ਮਦਦ ਕਰੋ। ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਕਿ ਹਰ ਬੰਦੇ ਕੋਲ ਜਾਂ ਸਾਡਾ ਪ੍ਰਚਾਰ ਹੈ ਕੀ ਸਾਡੇ 'ਚ ਗਲਤੀਆਂ ਰਹੀਆਂ, ਲੋਕਾਂ ਨੂੰ ਜਾ ਕੇ ਫੇਰ ਪੁੱਛਾਂਗੇ ਵੀ ਜੇ ਕੋਈ ਹੋਰ ਵੀ ਗਲਤੀ ਉਹ ਦੱਸੋ, ਕਿਉਂਕਿ ਆਹ ਵੀ ਗੱਲਾਂ ਸਾਨੂੰ ਲੋਕ ਹੀ ਦੱਸਦੇ ਨੇ।
ਸ਼੍ਰੋਮਣੀ Akali Dal ਬਚਾਓ ਲਹਿਰ।
ਝੁੰਦਾ ਕਮੇਟੀ ਸਾਰੀਆਂ ਦੱਸੀਆਂ ਉਹਨਾਂ ਨੇ ਵੀ ਕੀ ਕੀ ਤੁਹਾਡਾ ਕਸੂਰ ਹੈ, ਕੀ ਕੁਛ ਕੀਤਾ। ਉਹਨਾਂ ਨੇ ਇੱਥੇ ਤੱਕ ਵੀ ਪੁੱਛਿਆ, ਉਹਨਾਂ ਨੇ ਮੈਨੂੰ ਯਾਦ ਹੈ ਕਿ ਜਦੋਂ ਉੱਥੇ ਆਏ, ਉਹਨਾਂ ਨੇ ਪੁੱਛਿਆ ਵੀ ਝੁੰਦਾ ਸਾਹਿਬ ਤੁਸੀਂ ਇਲੈਕਸ਼ਨ ਹਾਰੇ, ਤੁਹਾਨੂੰ ਪਤਾ ਨਹੀਂ ਕਿਸ ਕਾਰਨ ਕਰਕੇ ਹਾਰੇ ਹੋ, ਤੁਹਾਨੂੰ ਵੀ ਪਤਾ ਹੈ। ਸਾਰਿਆਂ ਨੂੰ ਪੁੱਛਿਆ ਕਿ ਵੀ ਦੱਸੋ ਵੀ ਕੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਨਹੀਂ ਵੀ ਆਪਾਂ ਇਲੈਕਸ਼ਨ ਕਿਉਂ ਹਾਰੇ ਹਾਂ।